ਹਮੇਸ਼ਾ ਕੋਸ਼ਿਸ਼ ਕਰੀਦੀ ਹੈ ਕਿ ਤੁਹਾਡੇ ਵਾਸਤੇ ਕੁਝ ਨਵਾਂ ਲੈ ਕੇ ਆਈਏ। ਅੱਜ ਜਿਹੜੇ ਸਾਰੇ ਸੂਟ ਪਾਰਟੀ ਵੇਅਰ 'ਚ ਲੈ ਕੇ ਆਏ ਹਾਂ, ਬਹੁਤ ਸੋਹਣੇ ਸੂਟ ਨੇ, ਨੈਕ ਡਿਜ਼ਾਈਨ ਬਣੇ ਹੋਏ ਨੇ। ਕਾਫੀ ਜ਼ਿਆਦਾ ਡਿਮਾਂਡ ਦੇ ਵਿੱਚ ਹੈਂਡ ਵਰਕ ਐਮਬ੍ਰੋਇਡਰੀ ਦੇ ਸੂਟ ਜਿਹੜੇ ਉਹ ਸਾਨੂੰ ਕਲੈਕਸ਼ਨ ਜਿਹੜੀ ਜ਼ਰੂਰ ਐਡ ਕਰਿਆ ਕਰੋ। ਤੇ ਸਾਰੇ ਸੂਟਾਂ ਦਾ ਪ੍ਰਾਈਸ ਜਿਹੜਾ ਉਹ 3000 ਤੋਂ 3500 ਦੇ ਵਿੱਚ ਰਹੇਗਾ ਸਾਰੇ ਸੂਟਾਂ ਦਾ ਪ੍ਰਾਈਸ। ਤੁਸੀਂ ਕੋਈ ਵੀ ਸੂਟ ਇਹਨਾਂ 'ਚੋਂ ਲੈ ਸਕਦੇ ਹੋ ਐਂਡ ਇਹਨਾਂ ਦੇ ਕਲਰਸ ਕਸਟਮਾਈਜ਼ ਨਹੀਂ ਹੋਣਗੇ। ਜਿਹੜੇ ਵੀ ਡਿਜ਼ਾਈਨ ਜਿਹੜੇ ਅਵੇਲੇਬਲ ਹੈਗੇ ਨੇ, ਸਾਰੇ ਉਹੀ ਡਿਜ਼ਾਈਨ ਆਉਣਗੇ ਤੇ ਤੁਸੀਂ ਇਹਨਾਂ ਵਿੱਚੋਂ ਆਪਣਾ ਕਲਰ ਸਿਲੈਕਟ ਕਰਕੇ ਸਕਰੀਨਸ਼ਾਟ ਤੁਸੀਂ WhatsApp ਤੇ ਭੇਜ ਕੇ ਆਪਣੀ ਦੀ ਸੂਟ ਦੀ ਬੁਕਿੰਗ ਉਹ ਕਰਵਾ ਸਕਦੇ ਹੋ। ਠੀਕ ਹੈ ਜੀ। ਇਸ ਤੋਂ ਇਲਾਵਾ ਲਾਸਟ 'ਤੇ ਆਪਾਂ ਜਿਹੜੇ ਸੂਟ ਐਡ ਕੀਤੇ ਨੇ, ਉਹ ਬੁਟੀਕ ਸਟਾਈਲ ਨੇ, ਉਹਨਾਂ ਦੇ ਤੁਸੀਂ ਕਲਰ ਡਿਜ਼ਾਈਨ ਜਿਹੜੇ ਕਸਟਮਾਈਜ਼ ਕਰਵਾ ਸਕਦੇ ਹੋ, ਜਾਂ ਫਿਰ ਤੁਸੀਂ ਆਪਣਾ ਕੋਈ ਡਿਜ਼ਾਈਨ, ਜਿਵੇਂ ਕਿ ਤੁਹਾਡੇ ਕੋਲ ਕੋਈ ਆਪਣੀ ਚੋਇਸ ਦਾ ਕਲਰ ਤੁਸੀਂ ਬਣਾਉਣਾ ਚਾਹੁੰਦੇ ਹੋ ਜਾਂ ਡਿਜ਼ਾਈਨ ਕੋਈ ਆਪਣੀ ਚੋਇਸ ਦਾ ਬਣਾਉਣਾ ਚਾਹੁੰਦੇ ਹੋ ਮਸ਼ੀਨ ਵਰਕ ਹੈਂਡ ਐਮਬ੍ਰੋਇਡਰੀ ਵਿੱਚ, ਕਿਸੇ ਵੀ ਡਿਜ਼ਾਈਨਿੰਗ ਜਾਂ ਪੇਂਟ ਵਿੱਚ, ਤਾਂ ਤੁਸੀਂ ਆਪਣਾ ਡਿਜ਼ਾਈਨ ਭੇਜ ਕੇ ਸੂਟ ਵੀ ਰੈਡੀ ਕਰਵਾ ਸਕਦੇ ਹੋ। ਕਾਫੀ ਫੈਬਰਿਕ ਜਿਹੜੇ ਨਵੇਂ ਨਵੇਂ ਆਏ ਹੋਏ ਨੇ, ਸਾਰੇ ਫੈਬਰਿਕ ਬਹੁਤ ਸੋਹਣੇ ਹੁੰਦੇ ਨੇ, ਬਟ ਆਪਣੀ ਚੋਇਸ ਦੇ ਫੈਬਰਿਕ ਤੇ ਸੂਟ ਬਣਾਓ ਤਾਂ ਬਹੁਤ ਜ਼ਿਆਦਾ ਅੱਛਾ ਲੱਗਦਾ। ਵੀਡੀਓ ਨੂੰ ਲਾਈਕ ਐਂਡ ਚੈਨਲ ਨੂੰ